ਵਾਹਿਗੁਰੂ। ਓ ਕਲਗੀ ਵਾਲਿਆ, ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ। ਸੋਭਾ ਸੁਣ ਕੇ ਮੈਂ ਤਾਂ ਕਲਿਆਣ ਹੋਇਆ, ਦੇਣੇ ਪੈਣਗੇ ਵੀਸ ਤੇ ਤੀਸ ਕੋਈ ਨਾ। ਐਸੀ ਜੱਗ ਤੇ ਕਾਇਮ ਮਿਸਾਲ ਕੀਤੀ, ਜਿਹਦੀ ਦੁਨੀਆ ਤੇ ਕਰਦਾ ਰੀਸ ਕੋਈ ਨਾ। ਝਾਤੀ ਮਾਰੀ ਮੈਂ ਜਦੋਂ ਜਮਾਤ ਅੰਦਰ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ।
ਹੋ ਮਿਹਰਾਂ ਵਾਲਿਆ, ਮਿਹਰ ਦੀ ਨਜ਼ਰ ਕਰਦੇ, ਤੇਰੇ ਦਰਾਂ ਤੋਂ ਮੰਗਤਾ ਮੁੜੇ ਕੋਈ ਨਾ। ਐਸਾ ਕਲਯੁੱਗ ਦੀ ਚੜ੍ਹੀ ਹੋਈ ਕਾਗ ਅੰਦਰ, ਬਾਹੋਂ ਪਕੜ ਕੇ ਕੱਢ ਲੈ ਰੁੜੇ ਕੋਈ ਨਾ। ਹੋ ਕਰਕੇ ਕਿਰਪਾ, ਕਰਕੇ ਕਿਰਪਾ ਤੇ ਕਰੀਏ ਸ਼ੁਕਰ ਤੇਰਾ, ਪੂਰੀ ਹੋਵੇ ਲੋੜ ਚੀਜ਼ ਥੁੜੇ ਕੋਈ ਨਾ। ਹੋ ਕਰਦੇ ਮਿਹਰਾਂ, ਕਰਦੇ ਮਿਹਰਾਂ ਨਿਮਾਣੀਆਂ ਸੰਗਤਾਂ ਤੇ, ਪੰਡ ਗੁਨਾਹਾਂ ਦੀ ਬਿਖਰ ਜੇ ਜੁੜੇ ਕੋਈ ਨਾ। ਪੰਡ ਗੁਨਾਹਾਂ ਦੀ ਬਿਖਰ ਜੇ ਜੁੜੇ ਕੋਈ ਨਾ।
ਹਵਾ ਗੂੰਜ ਕੇ ਹਰਥਾ ਆਖਦੀ ਸੀ, ਲੋਕੋ ਜੱਗ ਤੋਂ ਜ਼ੁਲਮ ਮਿਟਾਏਗਾ ਇਹ। ਲੋਕੀ ਜਿਨ੍ਹਾਂ ਨੂੰ ਨਾਲ ਨਹੀਂ ਛੂਹਣ ਦਿੰਦੇ, ਸੀਨੇ ਚੁੱਕ ਕੇ ਉਹਨਾਂ ਨੂੰ ਲਾਏਗਾ ਇਹ। ਫਾਂਸੀ ਕੱਟ ਕੇ ਗਲੋਂ ਗੁਲਾਮੀਆਂ ਦੀ ਭਾਰਤ ਮਾਤ ਆਜ਼ਾਦ ਕਰਾਏਗਾ ਇਹ। ਤੀਰ ਗੁਰੂ ਸੂਰਾਂ ਦੇ ਸ਼ਭਗਤ ਬਣ ਕੇ ਤੇ ਵਿੱਚ ਹਰਥਾ ਪੂਜਿਆ ਜਾਏਗਾ ਇਹ। ਪੂਜਣ ਯੋਗ ਸ਼ਖਸੀਅਤ ਹੈ। ਮਾਂ ਗੁਜਰੀ ਦੇ ਲਾਲ ਦੀਆਂ ਅੱਜ ਸਿਫਤਾਂ ਹੋ ਰਹੀਆਂ ਨੇ। ਆਓ ਉਹਨਾਂ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆ ਜੋ ਨਗਰ ਕੀਰਤਨ ਆਪ ਜੀ ਦੇ ਨਗਰ ਦੇ ਵਿੱਚ ਸੁਬਾਹ ਤੋਂ ਲੈ ਕਰਕੇ ਚਾਲੇ ਪਾਏ ਹੋਏ ਨੇ, ਗੁਰੂ ਸਾਹਿਬ ਨੇ ਪੰਜਾਂ ਪਿਆਰੇ ਜੀ ਦੀ ਇੱਕ ਅਗਵਾਈ ਹੇਠ ਆਖਰੀ ਪੜਾਵਾਂ ਦੇ ਵੱਲ ਨਗਰ ਕੀਰਤਨ ਵਧਿਆ। ਸੋ ਲਵਾਈਏ ਹਾਜ਼ਰੀਆਂ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇਤਿਹਾਸ ਦੀ ਲੜੀ ਚੱਲ ਰਹੀ ਹੈ ਕਿ ਜਿਸ ਵਕਤ ਸੁੱਖੂ ਅਤੇ ਬੁੱਧੂ ਘੁੱਦੇ ਨਗਰ ਦੇ ਰਹਿਣ ਵਾਲੇ ਦੋ ਭਰਾ ਜਿਸ ਵਕਤ ਆਪਣੇ ਭਾਈ ਮਲੂਕ ਦਾ ਬਦਲਾ ਲੈਣ ਦੀ ਖਾਤਰ ਗੁਰੂ ਸਾਹਿਬ ਦੇ ਕੋਲ ਪਹੁੰਚੇ ਸਨ, ਗੁਰੂ ਸਾਹਿਬ ਸ਼ਾਹੇ ਸ਼ਹਿਨਸ਼ਾਹ ਪਿਤਾ ਨੂੰ ਤੱਕਦਿਆਂ ਹੋਇਆ ਉਹਨਾਂ ਦਾ ਜਾਹੋ ਜਲਾਲ ਢਹਿਲਾ ਪੈ ਗਿਆ। ਗੁਰੂ ਸਾਹਿਬ ਦੇ ਚਰਨਾਂ ਪਰ ਢਹਿ ਪਏ ਤੇ ਗੁਰੂ ਸਾਹਿਬ ਦੇ ਨਾਲ ਸ਼ਬਦਾਂ ਰਾਹੀਂ, ਸਰੰਗੀ ਰਾਹੀਂ ਇੱਕ ਸਾਂਝ ਪਾਈ ਹੈ। ਕੁਝ ਸ਼ਬਦ ਪੜ੍ਹੇ ਨੇ। ਗੁਰੂ ਸਾਹਿਬ ਮੇਰਾ ਦੇ ਘਰ ਆਏ ਹੋਏ ਤੁੱਠੇ ਨੇ, ਕਹਿਣ ਲੱਗੇ ਨੇ, ਐ ਭਾਈ ਮੰਗੋ, ਕੀ ਮੰਗ ਕਰਦੇ ਹੋ? ਤੇ ਦੋਨੇ ਭਾਈਆਂ ਨੇ ਫਿਰ ਗੁਰੂ ਸਾਹਿਬ ਦੇ ਚਰਨ ਪਰਸਦਿਆਂ ਹੋਇਆ ਕਿਹਾ, ਸੱਚੇ ਪਾਤਸ਼ਾਹ, ਸਾਡੀ ਜਗਤ ਜਹਾਨ ਦੇ ਉੱਪਰ ਤੁਹਾਡੇ ਚਰਨਾਂ ਦੇ ਵਿੱਚ ਇੱਕੋ ਹੀ ਮੰਗ ਹੈ ਕਿ ਕਿਸੇ ਵਕਤ ਗਨੀ ਅਤੇ ਨਬੀ ਖਾਨ ਹੋਰਾਂ ਨੇ ਮਾਛੀਵਾੜੇ ਦੇ ਜੰਗਲਾਂ ਕੋਲੋਂ ਤੁਹਾਨੂੰ ਉੱਚ ਪਿੰਡ ਦੇ ਪੀਰ ਬਣਾ ਕੇ ਰਵਾਨਾ ਕੀਤਾ। ਅਸੀਂ ਉਸੇ ਤਰ੍ਹਾਂ ਹੀ ਉਹੀ ਦ੍ਰਿਸ਼ ਦੁਬਾਰਾ ਵੇਖਣਾ ਚਾਹੁੰਦੇ ਹਾਂ। ਸੱਚੇ ਪਾਤਸ਼ਾਹ, ਜੇ ਤੁਸੀਂ ਸਾਡੇ ਤੇ ਤੁੱਠੇ ਹੋ ਤਾਂ ਸਾਡੇ ਉੱਪਰ ਜ਼ਰੂਰ ਕਿਰਪਾ ਕਰੋ। ਅਸੀਂ ਵੀ ਚਾਹੁੰਦੇ ਹਾਂ ਘਰ ਦਾ ਦਹੀਂ ਜਮਾਈਏ, ਅਸੀਂ ਚਾਹੁੰਦੇ ਹਾਂ ਤੁਹਾਡੇ ਕੇਸਾਂ ਨੂੰ ਉਸੇ ਤਰ੍ਹਾਂ ਹੀ ਕੋਮਲ ਦਹੀਂ ਦੇ ਨਾਲ ਧੋ ਕੇ ਉਹਨਾਂ ਨੂੰ ਖੁੱਲ੍ਹਿਆ ਛੱਡ ਕੇ ਉਹਦੇ ਉੱਪਰ ਅਤਰ ਫੁਲੇਲਾਂ ਦੇ ਛਿੜਕਾਅ ਕਰੀਏ। ਸੱਚੇ ਪਾਤਸ਼ਾਹ, ਅਸੀਂ ਚਾਹੁੰਦੇ ਹਾਂ ਤੁਹਾਡੇ ਸਿਰ ਦੇ ਉੱਪਰ ਉਸੇ ਤਰ੍ਹਾਂ ਹੀ ਗੋਲ ਸਾਫੀ ਸਜਾਉਂਦਿਆਂ ਹੋਇਆਂ ਗਲ ਦੇ ਵਿੱਚ ਉਹੀ ਪੀਰਾਂ ਫਕੀਰਾਂ ਵਾਲੇ ਸੁੱਚੇ ਚੋਲੇ ਪਵਾਈਏ ਅਤੇ ਤੁਹਾਨੂੰ ਇੱਕ ਪਲੰਘ ਉੱਪਰ ਸਵਾਰ ਕਰਕੇ ਉਸੇ ਤਰ੍ਹਾਂ ਹੀ ਆਪਣੇ ਮੋਢਿਆਂ ਦੇ ਉੱਪਰ ਚੁੱਕ ਕੇ ਇਹਨਾਂ ਨਗਰਾਂ ਚੋਂ ਸਵਾਰ ਕਰਕੇ ਉੱਚ ਪਿੰਡ ਦੇ ਪੀਰ ਬਣਾ ਕੇ ਲਿਜਾਣਾ ਚਾਹੁੰਦੇ ਹਾਂ। ਲੋਕ ਕਿਸ ਤਰ੍ਹਾਂ ਸੁੱਖੂ ਬੁੱਧੂ ਨੇ ਕੀਤੀ ਹੋਈ ਅਰਦਾਸ ਬੇਨਤੀ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਪ੍ਰਵਾਨ ਕੀਤੀ ਹੈ ਅਤੇ ਕੀ ਅਰਜ਼ੋਈ ਕਰ ਰਹੇ ਨੇ ਕਿ ਉਸੇ ਤਰ੍ਹਾਂ ਜਦੋਂ ਗੁਰੂ ਸਾਹਿਬ ਪਹਿਲੀ ਵਾਰ ਗਨੀ ਅਤੇ ਨਬੀ ਖਾਨ ਉੱਚ ਦੇ ਪਿੰਡ ਦੇ ਪੀਰ ਬਣਾਏ ਨੇ, ਦੂਸਰੀ ਵਾਰ ਇਤਿਹਾਸ ਜਿਸ ਤਰ੍ਹਾਂ ਦੱਸਦਾ ਕਿ ਗੁਰੂ ਸਾਹਿਬ ਕਦੋਂ, ਕਿੱਥੋਂ ਤੇ ਕਿਹੜੇ ਵਕਤ।
ਕਿੰਨਾਂ ਵੱਲੋਂ ਇਸ ਪਿੰਡ ਦੇ ਪੀਰ ਬਣਾਏ ਗਏ ਨੇ, ਉਹ ਇਤਿਹਾਸ ਆਪ ਸੰਗਤਾਂ ਦੇ ਨਾਲ। ਸੁੱਖੂ ਅਤੇ ਬੁੱਧੂ ਦੀ ਬਾਜ ਪਿੰਡ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਉਸ ਪਿੰਡ ਦੇ ਪੀਰ ਬਣਾਉਣ ਦੀ ਖਾਤਰ ਸੂਬੇਦਾਰ ਹਸਨ ਸਿੰਘ ਜੀ ਬਰਾੜ ਮਾਣੀ ਖੇੜੇ ਵਾਲਿਆਂ ਦੀ ਕਲਮ ਆ, ਬਾਬੂ Rajab Ali ਖਾਨ ਜੀ ਸਾਹੁਕਿਆਂ ਵਾਲਿਆਂ ਦੇ ਰੱਖਾ ਕਿਉਂ ਬੇਨਤੀਆਂ ਕਰ ਰਿਹਾ।
ਅਰਜ ਕਰਨ ਹੱਥ ਜੋੜ ਕੇ ਸੁੱਖੂ ਬੁੱਧੂ ਵੀਰਾ, ਮੋਢੀ ਅਸੀਂ ਉਠਾ ਲਈਏ, ਬਣੋ ਉੱਚ ਦੇ ਪੀਰਾ।
ਬਈ ਸੁੱਖੂ ਬੁੱਧ ਗੁਰ ਦੇ ਬਲ ਤੇ ਜੋੜ ਹੱਥ ਅਰਜ਼ਾਂ ਕਰਦੇ, ਲੋਹੀ ਦੇ ਕੁਝ ਨਾ ਗੁਰ ਜੀ ਕਰ ਦਿਓ ਸਾਡੀ ਮਦਦ ਤੁਰ ਜੀ। ਜਦੋਂ ਇਹ ਸਰੀਰ ਛੱਡ ਕੇ ਤੇ ਅਸੀਂ ਜਾਵਾਂਗੇ ਧਰਮ ਰਾਜਾ ਕੋਲੇ, ਦਾਵਾ ਦਿਓ ਮਾਫੀ ਸਾਨੂੰ ਬੰਦਿਆਂ ਦੇ ਦਵਾ ਦਿਓ ਝੋਲੇ, ਹੈ ਇੰਨਾ ਕਾਫੀ।
ਸਾਨੂੰ ਇੱਕ ਹੋਰ ਕਰਜ਼ ਹੈ, ਦੂਸਰੀ ਵਾਰ ਅਰਜ਼ ਹੈ, ਕਰਕੇ ਇੱਕ ਹੋਰ ਤਮਾਸ਼ਾ ਪੂਰ ਦਿਓ ਸਾਡੀ ਆਸਾ। ਖੰਭ ਲਾ ਕੇ ਉੱਡ ਜੇ ਗਮੀ ਦੀ ਮਾਨੀ, ਖੁਸ਼ੀ ਸਾਜ ਪਿਆ ਛਣਕੇ ਗੁਰੂ ਜੀ ਸਾਨੂੰ। ਪੀਰ ਉੱਚ ਦੇ ਵਿਖਾ ਦਿਓ ਬਣ ਕੇ ਗੁਰੂ ਜੀ ਸਾਨੂੰ।
ਉਹ ਹੱਥੀਂ ਅਸੀਂ ਦਹੀਂ ਜਮਾਈਏ, ਟਾਬ ਤੋਂ ਪਾਣੀ ਲਿਆਈਏ, ਕੇਸਾਂ ਵਿੱਚ ਪਾਣੀ ਪਾ ਕੇ ਬਈ ਮਲ ਮਲ ਕੇ ਗੁਸਲ ਕਰਾ ਕੇ, ਗਾਨੀ ਨਾ ਵੀ ਖਾਨ ਨੇ ਜਿਵੇਂ ਸੀ ਮਾਛੀ, ਵਾਰੇ ਚ ਖਦਮਾਂ ਤਾਂ ਕਰੀਆਂ ਜੀ ਅਸੀਂ ਹੋਵੇ, ਜਿਵੇਂ ਮੁੱਠੀਆਂ ਮੀਆਂ ਜੀ ਨੇ ਭਰੀਆਂ ਪਾਰਾਂ ਦੋਵੇ।
ਕੇਸਾਂ ਨੂੰ ਤੇਲ ਲਗਾ ਕੇ ਛੱਡ ਦਿਆਂਗੇ ਖੁੱਲੇ ਵਾਕੇ, ਸਿਰ ਤੇ ਦਸਤਾਰ ਨੀਲੀ ਬੰਨ੍ਹ ਦਿਆਂਗੇ ਤੀਲੀ ਤੀਲੀ, ਨੀਲਾ ਚੋਲਾ ਡਾਲ ਕੇ ਗਲੇ ਦੀ ਪਾਈਏ, ਤਸਬੀਹ ਪਰੋ ਕੇ ਮਣ ਕੇ ਗੁਰੂ ਜੀ ਸਾਨੂੰ। ਪੀਰ ਉੱਚ ਦੇ ਵਿਖਾ ਦਿਓ ਬਣ ਕੇ ਗੁਰੂ ਜੀ ਸਾਨੂੰ।
ਉਹ ਪਲਗਾ ਨਾ ਵਾਰੀ ਬਣ ਕੇ ਕਸ ਦਿਆਂਗੇ ਮਾਰ ਤੁਣ ਕੇ, ਧੋਬੀ ਤੋਂ ਮੁੰਜ ਨੂੰ ਧਵਾ ਕੇ ਬਈ ਧੋਬੀ ਤੋਂ ਮੁੰਜ ਨੂੰ ਧਵਾ ਕੇ ਕਰ ਦਿਆਂਗੇ ਤਿਆਰ ਵਿਛਾ ਕੇ, ਪੱਟ ਦੇ ਸਰਾਣੇ ਲਾ ਦੀਏ ਜੀ ਪੈਂਦੀ, ਤੇ ਸਰਾਣੇ ਦੂਜਾ ਕਰਾਂਗੇ ਸੇਵਾ, ਸਾਡਾ ਲੱਗ ਜੂ ਜਗਤ ਵਿੱਚ ਬੂਝਾ ਕਰਾਂਗੇ ਸੇਵਾ।
ਖੋਲਾਂਗੇ ਉੱਤਰ ਪੜੀਆਂ ਹੇਠਾਂ ਲਾਲ ਕਲੀਆਂ, ਤੁਹਾਨੂੰ ਅਸਵਾਰ ਕਰਕੇ ਤੁਰ ਪਾਂਗੇ ਮੋਢੀ ਭਰ ਕੇ, ਜਦੋਂ ਤੁਹਾਡੀ ਤਸਬੀਹ ਫਿਰੂ ਜੀ ਆ ਕੇ, ਮਣ ਕੇ ਵੱਜਣਗੇ ਖਣਕੇ ਗੁਰੂ ਜੀ ਸਾਨੂੰ। ਪੀਰ ਉੱਚਦੇ ਵਿਖਾ ਦਿਓ ਬਣ ਕੇ ਗੁਰੂ ਜੀ ਸਾਨੂੰ।
ਉਹ ਕੁੱਤੇ ਪਿੰਡ ਮੋਰ ਹਮਾਰੇ, ਉਥੋਂ ਅਸੀਂ ਖੰਭ ਮਗਾ ਲਏ। ਖੰਭਾਂ ਦਾ ਚੌਰ ਥਾਪ ਕੇ ਫੇਰਾਂਗੇ ਸਿਰ ਤੇ ਆਪ ਕੇ। ਚੱਲ ਕੇ ਸਵੇਰੇ ਬਾਜ ਤੋਂ ਜੀ ਨੰਦ ਗੜ ਨੂੰ ਪਿੱਛੇ ਛੱਡ ਚੱਲੀਏ, ਸਵੇਰਾ ਹੁੰਦਿਆਂ ਕਿਤੇ ਛਾਵੇਂ ਦਾ ਟਿਕਾਣਾ ਮੱਲੀਏ, ਸਵੇਰਾ ਹੁੰਦਿਆਂ।
ਉਹ ਸਾਡੀ ਹੈ ਇਹ ਅਭਿਲਾਸ਼ਾ, ਕਰ ਦਿਓ ਤੁਸੀਂ ਪੂਰਨ ਆਸਾ। ਵੇਖੋ ਕਿਤੇ ਨਾ ਨਾ ਕਰ ਦਿਓ, ਸਾਡੇ ਮਨ ਖੁਸ਼ੀਆਂ ਭਰ ਦਿਓ। ਤੁਹਾਡੇ ਮੂੰਹੋਂ ਹਾਂ ਨਾ ਨਿਕਲੀ ਤੇ ਬਣ ਜਾਵਾਂਗੇ ਨਿਸ਼ਾਨੇ ਗਣ ਕੇ ਗੁਰੂ ਜੀ ਸਾਨੂੰ। ਪੀਰ ਉੱਚਦੇ ਵਿਖਾ ਦਿਓ ਬਣ ਕੇ ਗੁਰੂ ਜੀ ਸਾਨੂੰ।
ਉਹ ਕੁੱਤਿਓ ਅਸੀਂ ਮੱਥ ਕੇ ਆਏ, ਨਾਲ ਹਮਰਤੀ ਲਿਆਏ। ਗਿਣਤੀ ਵਿੱਚ ਚਾਲੀ ਹੋਏ, ਮੱਲਾਂ ਦੇ ਵਾਂਗ ਨਰੋਏ। ਸੋਚਦੇ ਹਾਂ ਗੱਲ ਕਿਹੜੀ ਨੂੰ ਜੀ ਆਪਾਂ, ਸਮਝੋ ਗੁਰੂ ਨੂੰ ਢਾਗੇ ਅੰਦਾਜ਼ੇ ਲਾਗੇ। ਆ ਕੇ ਹੱਥ ਤੇ ਢੇਰੀਆਂ ਢਾਗੇ ਅੰਦਾਜ਼ੇ ਲਾਗੇ।
ਉਹ ਜਦੋਂ ਅਸੀਂ ਬਾਜ ਕੇ ਆਏ, ਸਾਥੀ ਨਾ ਪਾਲੇ ਥਿਆਏ। ਤੇ ਹਨੇਰੀ ਵਗ ਗਈ, ਸਾਨੂੰ ਤਾਂ ਚੁੰਡੀ ਲੱਗ ਗਈ। ਸਾਰੀ ਰਾਤ ਭੌਂਕਦੇ ਫਿਰੇ ਜੀ ਡਿੱਗੇ, ਹਾਰ ਕੇ ਹੇਠ ਇੱਕ ਬਣ ਕੇ ਗੁਰੂ ਜੀ ਸਾਨੂੰ। ਪੀਰ ਉੱਚਦੇ ਵਿਖਾ ਦਿਓ ਬਣ ਕੇ ਗੁਰੂ ਜੀ ਸਾਨੂੰ।
ਉਹ ਜੇ ਨਾ ਤੁਸੀਂ ਮਿਹਰ ਕੀਤੀ, ਜਾਊਗੀ ਟੁੱਟ ਪਰੀਤੀ। ਪਹਿਲੇ ਨਾ ਨੀਲੇ ਬਾਣੇ, ਹੋ ਜਾਗੇ ਨਿੰਮੋ ਚਾਣੇ। ਤੁਹਾਡੀ ਵੀ ਸੱਚੇ ਪਾਤਸ਼ਾਹ ਜੀ ਹੋ, ਭਾਰਤ ਵਰਸ਼ ਵਿੱਚ ਚਰਚਾ ਨਾ ਖੇਡੀ ਭੁੱਲ। ਹੱਥੀਂ ਪਾੜਿਆ ਅਸਾਂ ਦਾ ਪਰਚਾ ਨਾ ਬਖਸ਼ੀ ਭੁੱਲ।
ਉਹ ਰਜਬ ਦੇ ਮਿੱਥੇ ਹੋਏ, ਹਾਰ ਸਨੇਹਾਰ ਪਰੋਏ। ਤਰਜ਼ਾਂ ਦੀਆਂ ਵਧੀਆ ਲੜੀਆਂ, ਚੇਲਿਆਂ ਦੇ ਵਾਣ ਚਪੜੀਆਂ। ਫੁੱਲ ਬਰਸਾਉਣਾ ਜੋੜੀ ਜੀ ਨਾਲ, ਕੰਨਾਂ ਦੇ ਸਰੋਤੇ ਬੁੱਝਦੇ ਗੁਰੂ ਜੀ ਸਾਨੂੰ। ਪੀਰ ਬਣ ਕੇ ਵਿਖਾ ਦਿਓ ਉੱਚਦੇ ਗੁਰੂ ਜੀ ਸਾਨੂੰ।